ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਿਸਾਨ ਭਰਾਵਾਂ ਨੇ ਇਸ ਵਾਰ ਮੱਕੀ ਦੀ ਫਸਲ ਬਹੁਤ ਲਾਈ ਹੋਈ ਹੈ ਜੀ। ਵੇਖ ਸਕਦੇ ਹੋ ਤੁਸੀਂ, ਇਹ ਸਾਰੀ ਮੱਕੀ ਖੜੀ ਹੈ ਜੀ। ਕਿਉਂਕਿ ਇਸ ਵਾਰ ਮੱਕੀ ਦੀ ਪੈਦਾਵਾਰ ਬਹੁਤ ਹੈ ਜੀ। ਕਿਸਾਨ ਭਰਾਵਾਂ ਨੇ ਮੱਕੀ ਦੀ ਫਸਲ ਐਤਕੀ ਬਹੁਤ ਲਾਈ ਹੈ ਜੀ। ਤੇ ਹੁਣ ਇੱਕ ਮੱਕੀ ਨੂੰ ਕੀੜਾ ਪੈਣਾ ਸ਼ੁਰੂ ਹੋ ਗਿਆ ਜੀ, ਜੋ ਕਿ ਗੋਭ ਦੀ ਸੁੰਡੀ ਕਹਿੰਦੇ ਆਪਾਂ। ਵੇਖ ਸਕਦੇ ਹੋ ਤੁਸੀਂ, ਆਹ ਦੇਖੋ, ਗੋਭ ਦੇ ਵਿੱਚ ਸੁੰਡੀ ਪੈਣੀ ਸ਼ੁਰੂ ਹੋ ਗਈ ਜੀ ਤੇ ਗੋਭ ਉੱਪਰੋਂ ਸੁੱਕਣ ਲੱਗ ਗਈ ਇਹਦੀ ਛੱਲੀ ਦੀ, ਤੇ ਸੁੰਡੀ ਨੇ ਬਹੁਤ ਮਾਰ ਕਰੀ ਹੈ ਜੀ। ਆਹ ਦੇਖੋ ਕਿਸ ਤਰ੍ਹਾਂ। ਇਹਨੂੰ ਬਚਾਉਣ ਦੇ ਲਈ ਆਪਾਂ ਨੂੰ ਬਾਇਰ ਕੰਪਨੀ ਦੀ 200 ਲੀਟਰ ਦੇ ਵਿੱਚ 100 ml ਇੱਕ ਕਿੱਲੇ ਦੀ ਦਵਾਈ ਦਾ ਛਿੜਕਾਅ ਕਰਨਾ ਚਾਹੀਦਾ ਜੀ। ਤੇ ਇਹ ਤੋਂ ਇਲਾਵਾ ਕੋਰਾਜੀਨ ਦੀ ਵੀ ਆਪਾਂ spray ਕਰ ਸਕਦੇ ਹਾਂ ਜੀ। ਜਦੋਂ ਆਪਾਂ spray ਕਰਤੀ ਜੀ, ਤਾਂ ਸੁੰਡੀ ਮਰ ਕੇ ਥੱਲੇ ਗਿਰ ਜੂਗੀ ਜੀ, ਤੇ ਕੁੱਕੜੀ ਜਿਹੜੀ ਆਪਣੇ ਛੱਲੀ ਲੱਗੀ ਹੋਈ, ਜਿਹੜੀ ਗੋਭ ਨੂੰ ਖਾ ਰਹੀ ਹੈ ਜੀ, ਇਹ ਸਾਰੇ ਦਾਣੇ ਭਰ ਜਾਣਗੇ ਜੀ। ਜੇਕਰ ਆਪਾਂ spray ਨਾ ਕਰੀ ਤਾਂ ਸੁੰਡੀ ਸਾਰੀ ਕੁੱਕੜੀ ਨੂੰ ਖਾ ਜੂਗੀ ਜੀ ਇਹ। ਕਿਸਾਨ ਵੀਰ ਜੋ ਕਿ ਬਹੁਤ ਮਿਹਨਤ ਦੇ ਨਾਲ ਮੱਕੀ ਦੀ ਖੇਤੀ ਕਰਦੇ ਨੇ ਜੀ, ਖੇਤੀ ਕਰਦੇ ਨੇ, ਜਦੋਂ ਇਹਨਾਂ ਵਿੱਚ ਗੋਭ ਦੇ ਵਿੱਚ ਸੁੰਡੀ ਪੈ ਜਾਂਦੀ ਹੈ ਜੀ, ਤਾਂ ਪ੍ਰੋਪਰ spray ਕਰੇ ਕਰਨ ਜੀ ਤੇ ਟਾਈਮ ਸਿਰ ਪਾਣੀ ਲਾਏ ਕਰਨ। ਤੇ ਜਿਹੜੀ ਹੁਣ ਇਹਦੇ ਵਿੱਚ ਗੋਭ ਦੇ ਵਿੱਚ ਸੁੰਡੀ ਪੈ ਗਈ ਜੀ, ਇਹ ਬਹੁਤ ਨੁਕਸਾਨਦਾਇਕ ਹੈ ਜੀ। ਇਹਨੂੰ ਟਾਈਮ ਦੇ ਨਾਲ spray ਕਰੋ, ਜੋ ਕਿ ਆਪਾਂ ਨੂੰ ਝਾੜ ਇਹਦਾ ਵਧੀਆ ਮਿਲ ਸਕੇ ਜੀ। ਜਦੋਂ ਫਿਰ ਸੁੰਡੀ ਪੈ ਜਾਂਦੀ ਹੈ ਜੀ, ਕਿਸਾਨ ਵੀਰ ਨੂੰ ਇਹਦਾ ਝਾੜ ਫਿਰ ਪ੍ਰੋਪਰ ਮਿਲਦਾ ਨਹੀਂ ਹੈਗਾ ਜੀ, ਤੇ ਬਹੁਤ ਲਾਸ ਦੇ ਵਿੱਚ ਜਾਂਦਾ ਜੀ ਕਿਸਾਨ ਵੀਰ। ਤੇ ਮੈਂ ਤਾਂ ਇਹੀ ਅਪੀਲ ਕਰਦਾ ਕਿ ਟਾਈਮ ਦੇ ਨਾਲ ਇਹਨੂੰ spray, ਰੇਹ ਤੇ ਪਾਣੀ ਜ਼ਰੂਰ ਲਾਏ ਕਰਨ ਜੀ, ਤਾਂ ਕਿ ਆਪਾਂ ਨੂੰ ਜੋ ਵੀ ਆਪਾਂ ਇਹ ਮੱਕੀ ਬੀਜੀ ਹੋਈ ਹੈ, ਇਹਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲ ਸਕੇ ਜੀ। ਮੈਂ ਸਾਰੇ ਕਿਸਾਨਾਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੀ ਗੋਭ ਦੀ ਸੁੰਡੀ ਲੱਗੀ ਹੋਈ ਹੈ ਜੀ, ਇਹਨੂੰ ਬਚਾਉਣ ਦੇ ਲਈ ਬਾਇਰ ਕੰਪਨੀ ਦੀ ਵਿਆਗੋ ਜਾਂ ਫਿਰ ਆਪਣੀ ਕੋਰਾਜੀਨ ਦੀ spray ਜ਼ਰੂਰ ਕਰਨ ਜੀ, ਆਪਣੀ ਫਸਲ ਦਾ ਧਿਆਨ ਰੱਖਣ। ਤੇ ਇਹ ਜਿਹੜਾ ਸਾਡਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ 8 ਵਜੇ ਪਾਉਂਦੇ ਹੁੰਦੇ ਆ ਜੀ।
ਸਾਰੇ ਸਾਡਾ ਬਲੌਗ ਦੇਖੇ ਕਰਨ ਜੀ। ਤੇ ਜਿਹੜੇ ਮੇਰੇ ਵੀਰ ਚੈਨਲ ਦੇ ਉੱਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨ ਤੇ ਲਾਈਕ ਸ਼ੇਅਰ ਵੀ ਕਰਨ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।